ਇਹ ਦਸਤਾਵੇਜ਼ ਲਾ ਕੇ ਤੇ ਪੰਦਰਾਂ ਜਾਣੇ ਕਹਿੰਦੇ ਇੰਗਲੈਂਡ ਭੇਜ ਤੇ ਜਦੋਂ ਉਹ ਇੱਕ ਹੋਰ ਵੀਜ਼ਾ ਬਣਾਉਣ ਗਿਆ ਤੇ ਉਹ ਤੇ ਵਿਚਾਰਾ ਹੈਰਾਨ ਹੀ ਹੋ ਗਿਆ ਵੀ ਪੰਦਰਾਂ ਘਰ ਵਾਲੇ ਇੱਕੋ ਜਣਾ, ਇੱਕੋ ਲੇਡੀ ਦੇ। ਤੇ ਐਸਾ ਵੀ ਕੁਛ ਹੂੰ
ਨਹੀਂ, ਇਹ ਰਾਜਪੁਰੇ ਵਾਲੀ ਸਾਈਡ ਦੀ ਗੱਲ ਹੈ ਨਾ। ਤਾਂ ਉਹਦੇ 'ਚ ਕੀ ਸੀਗਾ ਕਿ ਕਿਸੇ ਬੰਦੇ ਨੇ ਕੰਮ ਕਰਾਉਣਾ ਸੀਗਾ, ਤਾਂ ਉਹਦੀ ਸਪਾਂਸਰਸ਼ਿਪ ਸੀਗੀ ਸ਼ਾਇਦ, ਤਾਂ ਉਹਨੇ ਆਪਣੇ ਮਤਲਬ ਕਿ ਕਿਸੇ ਟਰੈਵਲ ਏਜੰਟ ਤੋਂ ਕੰਮ ਕਰਵਾਉਣਾ ਚਾਹਿਆ ਡਾਕੂਮੈਂਟ ਦੇ ਕੇ।
ਜੀ। ਹੂੰ
ਤਾਂ ਉਹਨਾਂ ਨੇ ਕੀ ਕੀਤਾ ਕਿ ਚਲੋ ਉਹਨਾਂ ਦੀ ਗੱਲ, ਉਹਨਾਂ ਦੀ ਡੀਲ ਨੇਪਰੇ ਨਾ ਚੜ੍ਹੀ, ਤਾਂ ਉਹਨਾਂ ਨੇ ਉਸ ਦਸਤਾਵੇਜ਼ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਵਰਤ ਲਿਆ ਹੋਊਗਾ।
ਹੂੰ
ਯਾਨੀ ਬੀਬੀ ਜੀ ਦਾ ਇੱਕ ਪਤੀ ਬਣਾ ਕੇ, ਦੋ ਪਤੀ ਬਣਾ ਕੇ ਉਹਨਾਂ ਨੇ ਚੌਦਾਂ ਟਪਾਤੇ ਤੇ ਪੰਦਰਵੀਂ ਵਾਰ ਸ਼ਾਇਦ ਇਹ ਮਾਮਲਾ ਖੁੱਲਿਆ।
ਜੀ।
ਦੇਖੋ ਹੁਣ ਉਹਨਾਂ ਦਾ ਲਾਇਸੈਂਸ ਕੈਂਸਲ ਹੋ ਸਕਦਾ ਜੇ ਹੈ ਤਾਂ, ਜੇ ਨਹੀਂ ਤਾਂ ਬਈ ਕੇਸ ਬਣ ਗਿਆ।
ਹੂੰ
ਤਾਂ ਇਸ ਤਰ੍ਹਾਂ ਹੈ ਕਿ ਇਹ ਇੱਕ ਜੇ ਕਹੀਏ ਨਾ ਕਿੱਤੇ ਦੇ ਵਿੱਚ ਯਕੀਨ ਘਾਤ ਵੀ ਬਹੁਤ ਵੱਡੀ ਗੱਲ ਹੈ।
ਹੂੰ
ਤੇ ਕੋਈ ਬੰਦਾ ਜੇ ਆਪਦੇ ਕਿੱਤੇ ਦੇ ਵਿੱਚ, ਮੈਂ ਸਮਝਦਾ ਕਿ ਹੁਣ ਜਿਵੇਂ ਅਸੀਂ ਆ ਟਰਸਟ ਕਰਕੇ ਸਾਨੂੰ ਸਾਡਾ ਕੋਈ ਸੋਰਸ ਦੱਸਦਾ ਹੈ ਯਾਰ, ਫਿਰ ਅਸੀਂ ਕਹਿੰਦੇ ਕਿ ਕੋਈ ਗੱਲ ਨਹੀਂ, ਜੇ ਅਦਾਲਤ 'ਚ ਵੀ ਖੜਨਾ ਪਿਆ ਅਸੀਂ ਖੜ ਜਾਂਗੇ, ਯਾਰ ਤੈਨੂੰ ਨਹੀਂ ਤੱਤੀ ਵਾ ਲੱਗਣ ਦਿੰਦੇ।
ਜੀ। ਹੂੰ ਬਿਲਕੁਲ।
ਤਾਂ ਉਹ ਹੋਣਾ ਚਾਹੀਦਾ ਨਾ, ਸਾਡਾ ਕਿੱਤਾ।
ਜੀ।
ਮੈਂ ਤੁਹਾਨੂੰ ਵੀ ਸੋਰਸ ਨਹੀਂ ਦੱਸਦਾ ਆਪਦਾ, ਸ਼ਾਇਦ ਤੁਹਾਨੂੰ ਵੀ ਪਤਾ ਨਹੀਂ ਹੋਏਗਾ ਕਿ ਇਹਨੂੰ ਕਿੱਥੋਂ ਕੌਣ ਕੀ ਦੱਸ ਰਿਹਾ।
ਬਿਲਕੁਲ। ਹੂੰ ਜੀ।
ਇਹ ਮੇਰਾ ਧਰਮ ਹੈ ਸਾਹਿਬ, ਮੇਰੇ ਪੇਸ਼ੇ ਦੀ ਇਹ ਪਵਿੱਤਰਤਾ ਹੈ।
ਹੂੰ ਹੂੰ
ਕੋਈ ਆਫੀਸਰ ਕਹਿ ਦਿੰਦਾ ਕਿ ਯਾਰ ਆਹ ਗੱਲ ਪਲੀਜ਼ ਮੇਰੇ ਹਵਾਲੇ ਨਾਲ ਨਾ ਕਰਿਓ, ਤਾਂ ਟਰਸਟ ਹੈ ਯਾਰ ਤੁਹਾਡਾ, ਯਕੀਨ।
ਜੀ।
ਤਾਂ ਇੱਦਾਂ ਕਿੱਤੇ 'ਚ ਜੇ ਤੁਸੀਂ ਠੀਕ ਹੈ ਡੀਲ ਤੁਹਾਡੀ ਨਹੀਂ ਡਨ ਹੋਈ, ਕੋਈ ਬੰਦਾ ਕੰਮ ਤੁਹਾਡੇ ਤੋਂ ਨਹੀਂ ਕਰਵਾਉਣਾ ਚਾਹ ਰਿਹਾ, ਤਾਂ ਤੁਸੀਂ ਆਪਣੇ ਕਿੱਤੇ ਦੇ ਵਿੱਚ ਜਿਹੜਾ ਯਕੀਨ ਜੋ ਤੁਹਾਡੇ ਕਿੱਤੇ ਦੀ ਬਰਕਤ ਦੀ ਬੁਨਿਆਦ ਹੈ, ਤੁਸੀਂ ਉਹਨੂੰ ਹੀ ਖਤਮ ਕਰ ਦਿੱਤਾ ਹੈ।
ਹੂੰ ਜੀ। ਬਿਲਕੁਲ।
ਤਾਂ ਨਾਲ ਫਿਰ ਦੂਜਿਆਂ ਤੇ ਵੀ ਇਦਾਂ ਹੀ ਜਾਂਦਾ ਹੈ ਨਾ ਕਿ ਹਾਂ ਭਾਈ ਇਹ ਵੀ ਇਦਾਂ ਕਰ ਸਕਦੇ ਆ।
ਹੂੰ
ਤਾਂ ਇਸ ਕਰਕੇ ਚਾਹੇ ਤੁਸੀਂ ਕਿੱਤਾਵਾਦੀ ਹੋ, ਚਾਹੇ ਤੁਸੀਂ ਨਿੱਜੀ ਜ਼ਿੰਦਗੀ 'ਚ ਯਕੀਨ ਨਾ ਤੋੜੋ ਸਰ, ਯਕੀਨ ਨਾ ਤੋੜੋ।
ਹੂੰ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ, ਹਰੇਕ ਫੀਲਡ 'ਚ ਹੈ, ਤੁਹਾਡੀ ਜ਼ਿੰਦਗੀ ਦੇ ਹਰੇਕ ਅਦਾਰੇ 'ਚ ਹੈ, ਹਰੇਕ ਕੰਮ 'ਚ ਹੈ, ਹਰੇਕ ਪਾਸੇ 'ਚ ਹੈ।
ਹਾਂਜੀ, ਉਹ ਕਹਿੰਦੇ ਹੁੰਦੇ ਨਾ ਤਿੰਨ ਚੀਜ਼ਾਂ ਕਦੇ ਨਾ ਤੋੜੋ, ਇੱਕ ਲੋੜਵੰਦ ਦੀ ਉਮੀਦ, ਦੂਜਾ ਪਿਆਰੇ ਦਾ ਦਿਲ, ਤੇ ਤੀਜਾ ਹਰ ਕਿਸੇ ਦਾ ਯਕੀਨ।
ਹੂੰ ਹੂੰ ਬਿਲਕੁਲ।
ਕਦੇ ਨਾ ਤੋੜੋ। ਜਿੰਨੇ ਵੀ ਤੁਹਾਡੇ ਤੇ ਯਕੀਨ ਕਰਦੇ ਆ, ਉਹ ਸੌ ਹੋ ਸਕਦੇ ਆ, ਇੱਕ ਹੋ ਸਕਦਾ।
ਹੂੰ ਜੀ।
ਸੋ ਇਸ ਕਰਕੇ ਇਹ ਬਹੁਤ ਮੈਨੂੰ ਜ਼ਾਤੀ ਤੌਰ ਤੇ ਵੀ ਖਬਰ ਜਿਹੜੀ ਨਾ ਘਟੀਆ ਜਿਹਾ ਕੰਮ ਲੱਗਿਆ ਕਿ ਯਾਰ ਤੁਸੀਂ ਤੇ ਟਰਸਟ ਹੀ ਤੋੜਤਾ।
ਹੂੰ
ਕਲਾਇੰਟ ਤੁਹਾਡੇ ਵਾਸਤੇ ਰੱਬ ਦੇ ਸਮਾਨ ਹੁੰਦਾ ਹੈ, ਠੀਕ ਹੈ ਨਾ ਜੀ।
ਜੀ।
ਸੋ ਭਰੋਸਾ ਹੀ ਤੋੜਤਾ ਤੇ ਪਿੱਛੇ ਕੀ ਰਹਿ ਗਿਆ? ਜਦੋਂ ਭਰੋਸਾ ਧੋਖਾ ਹੀ ਖਾ ਗਿਆ ਫਿਰ ਸਰ ਮੌਕਾ ਦੂਜੀ ਵਾਰੀ ਜ਼ਿੰਦਗੀ 'ਚ ਘੱਟ ਹੀ ਮਿਲਦਾ ਹੈ।
ਹੂੰ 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 ਮਿਲਦਾ ਨਹੀਂ ਜੀ, ਬਿਲਕੁਲ ਬਿਲਕੁਲ। ਰੁਪਿੰਦਰ ਜੀ, ਕੋਈ ਗੱਲ ਨਹੀਂ ਜੀ, ਤੁਹਾਡੇ ਨਾਲ ਸਾਡਾ ਵੀ ਇੱਦਾਂ ਰੁੜਿਆ ਜਾਂਦਾ ਕੰਮ। ਤੇ ਰਾਣਾ ਜੀ ਕਹਿ ਰਹੇ ਨੇ ਕਿ ਦੋ ਘੰਟੇ ਦਾ ਸ਼ੋਅ ਕਰਿਆ ਕਰੋ। ਕੋਈ ਗੱਲ ਨਹੀਂ ਜੀ, ਦੋ ਘੰਟੇ ਦਾ ਵੀ ਕਰਾਂਗੇ, ਕਦੀ ਸਮਾਂ ਆਊਗਾ।
ਸ਼ੁੱਕਰਵਾਰ ਆਉਂਦੇ ਆਉਂਦੇ ਸ਼ੁੱਕਰਵਾਰ ਆਉਂਦੇ ਆਉਂਦੇ ਤਾਂ ਨਾ ਬੱਸ ਹੋ ਜਾਂਦੀ ਹੈ ਜੀ। ਮਤਲਬ ਕਿ ਬੜਾ ਜ਼ਹਿਨੀ ਤੌਰ ਤੇ ਫਿਜ਼ੀਕਲੀ ਥੱਕ ਜਾਈਦਾ ਜੀ।
ਹੂੰ
ਬਹੁਤ ਸਾਰਾ ਹਫਤਾ ਲਗਾਤਾਰ ਇੱਕੋ ਤਰੀਕੇ ਦੀ ਜ਼ਿੰਦਗੀ ਜਿਉਣੀ।
ਜੀ।
ਸ਼ਨੀਵਾਰ ਵੀ ਮੇਰਾ ਤਾਂ ਤੁਹਾਨੂੰ ਪਤਾ ਵੀ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਹੀ ਵਿਹਲਾ ਹੁੰਦਾ ਮੈਂ, ਤਾਂ ਮਤਲਬ ਕਿ ਔਖਾ ਹੈ ਜੀ।
ਵਰਕਿੰਗ ਹੀ ਹੁੰਦਾ ਹੈ, ਹਾਂਜੀ। ਹੂੰ
ਮੈਂ ਅੱਗੇ ਕਹਿਣਾ ਹੁੰਦਾ ਕਿ ਸਾਨੂੰ ਜਿਵੇਂ ਹੁਣ ਟੀਚਰ ਹੈ, ਇੱਕ ਟੀਚਰ ਦੀ ਤਨਖਾਹ ਰੈਗੂਲਰ ਆਪਾਂ ਨੂੰ ਲੱਖ ਰੁਪਈਆ ਦਿਖਦੀ ਹੋਊਗੀ, ਪਰ ਇਹ ਦੇਖੋ ਕਿ ਉਹਦੀ ਜੇ ਛੇ ਦਿਨ ਦੀ, ਪੰਜ ਦਿਨ ਦੀ ਜ਼ਿੰਦਗੀ ਹੈ ਜਿਹੜੀ, ਉਸੇ ਟਾਈਮ ਉੱਠਣਾ, ਉਸੇ ਟਾਈਮ ਸੌਣਾ, ਉਸੇ ਟਾਈਮ ਹੀ ਲਿਖਣਾ, ਪੜ੍ਹਨਾ, ਸਭ ਕੁਝ ਉਹੀ ਮੁਕਰਰ ਹੈ, ਤੈਅ ਆ।
ਹੂੰ ਹੂੰ ਜੀ। ਹੂੰ
ਤਾਂ ਉਹ ਜ਼ਿੰਦਗੀ ਨੂੰ ਜਿਉਣਾ ਕਿ ਇੱਕੋ ਸਾਈਕਲ 'ਚ ਹੀ ਤੁਸੀਂ ਜਿਉਣਾ, ਤਾਂ ਬਾਡੀ, ਬ੍ਰੇਨ ਸਭ ਕੁਝ ਥੱਕਦਾ ਆ।
ਬਿਲਕੁਲ। ਹੂੰ ਰੂਟੀਨ ਤੋਂ ਹਰੇਕ ਬੰਦਾ ਅੱਕਦਾ ਵੀ ਹੈ ਜੀ, ਥੱਕਦਾ ਵੀ, ਦੋਨੋਂ ਚੀਜ਼ਾਂ ਹੁੰਦੀਆਂ ਨੇ।
ਇਸ ਕਰਕੇ ਹਾਂਜੀ, ਪਰ ਮੈਂ ਫਿਰ ਵੀ ਕੋਸ਼ਿਸ਼ ਕਰਦਾ ਹੁੰਦਾ ਕਿ ਦੁੱਖ ਵੀ ਹੋਵੇ ਅੰਦਰ, ਦੁੱਖ ਵੀ ਚੱਲਦਾ ਹੋਵੇ, ਤਦ ਵੀ ਬਈ ਐਨਰਜੀ ਘਟੇ ਨਾ।
ਹੂੰ
ਹੁਣ ਜੇ ਬਿਮਾਰ ਸ਼ਮਾਰ ਹੋ ਜਾਈਏ ਤਦ ਵੀ ਬਹੀਦਾ, ਪਰ ਕਈ ਵਾਰ ਹੋ ਜਾਂਦਾ ਬੰਦਾ ਡਾਊਨ ਹੁੰਦਾ, ਪਰ ਯਤਨ ਹੁੰਦਾ ਕਿ ਭਾਈ ਸਾਡੀ ਆਡੀਅੰਸ ਜਿਹਨੇ ਸਾਨੂੰ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਘੰਟਾ ਬਖਸ਼ਣਾ, ਤਾਂ ਅਸੀਂ ਬਈ ਉਹਨਾਂ ਨੂੰ ਡਿਲੀਵਰ ਕਰਨ ਲੱਗਿਆ ਘੱਟੋ ਘੱਟ ਕੋਈ ਚੀਜ਼ ਜਿਹੜੀ ਅੰਦਰ ਚੱਲਦੀ ਆ ਜਾਂ ਨਿੱਜੀ ਜ਼ਿੰਦਗੀ 'ਚ ਚੱਲਦੀ ਆ।
ਹੂੰ ਹੂੰ ਜੀ। ਹੂੰ, ਉਹ ਰਵੇ ਨਾ, ਕਮੀ ਨਾ ਰਵੇ ਜੀ।